ਆ ਤੁਸੀਂ ਉੱਪਰ ਡਿਸਕ੍ਰਿਪਸ਼ਨ ਪੜ੍ਹ ਹੀ ਲਿਆ ਹੋਣਾ, Bhana sidhu ਨੂੰ ਜਵਾਬ। ਦੇਖੋ, ਮੈਂ ਨਾ ਇੱਕ ਆਹ ਵੀਡੀਓ ਦੇਖ ਰਿਹਾ, ਕਈ ਚੈਨਲਾਂ ਤੇ ਚੱਲ ਰਹੀ ਹੈ ਆਪਣੇ, ਮੈਂ Bhana sidhu ਦੀ ਕੱਲ ਦੀ, ਤੇ ਉਹਦੇ ਵਿੱਚ ਆਪਣੇ ਰਾਜ ਸਿੰਘ ਖਾਲਸਾ Bhana sidhu ਨੂੰ ਇੱਕ ਸਵਾਲ ਕਰਦਾ ਕਿ ਭਾਨੇ ਬਾਈ, ਆਪਣੇ ਜਿਹੜੇ ਆਪਣੇ ਕਲਾਕਾਰ ਨੇ, ਆਰਟਿਸਟ ਨੇ, ਉਹ ਫਰੀਦਕੋਟ ਤੋਂ ਕਰਮਜੀਤ ਅਨਮੋਲ ਦਾ ਸਾਥ ਦੇ ਰਹੇ ਆ ਤੇ ਉਹਦਾ ਪ੍ਰਚਾਰ ਕਰ ਰਹੇ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਉਹਨੂੰ ਰਾਜ ਸਿੰਘ ਖਾਲਸਾ ਐਂ ਪੁੱਛ ਰਿਹਾ ਵਾ, ਠੀਕ ਨਹੀਂ? ਤੇ Bhana sidhu ਕਾਫੀ ਪੁੱਠਾ ਸਿੱਧਾ ਬੋਲਦਾ ਪਿਆ ਉਹਨਾਂ ਨੂੰ, ਆਪਣੇ ਆਰਟਿਸਟ ਨੂੰ, ਜਿਹੜੇ ਕਲਾਕਾਰ ਨੇ ਆਪਣੇ, ਉਹਨਾਂ ਨੂੰ ਕਾਫੀ ਆਪਣੇ ਕਹਿੰਦਾ ਪਿਆ ਵਾ, ਕਹਿੰਦਾ ਆਪਣੇ ਇਹ ਨਚਾਰ ਨੇ, ਇਹ ਭੰਡ ਨੇ, ਕਹਿੰਦਾ ਜੇ ਇਹ ਆਰਟਿਸਟ ਪਿੰਡਾਂ ਚ ਆਉਂਦੇ ਨੇ ਕਰਮਜੀਤ ਅਨਮੋਲ ਦੇ ਨਾਲ ਤੇ ਇਹਨਾਂ ਦੇ ਛਿੱਤਰ ਪਰੇਡ ਕਰੋ, ਇਹਨਾਂ ਦੇ ਛਿੱਤਰ ਮਾਰੋ। ਇਹ ਆਹ ਸ਼ਬਦ ਤੱਕ ਇਹਨੇ ਵਰਤਿਆ। ਉਹ ਵੀਡੀਓ ਚੱਲ ਵੀ ਰਹੀ ਹੈ ਕੱਲ ਦੀ, ਕਈ ਚੈਨਲਾਂ ਤੇ ਘੁੰਮ ਰਹੀ ਆ। ਤੇ ਕਹਿੰਦਾ ਆਪਣੇ ਤੁਸੀਂ ਇਹ ਆਰਟਿਸਟ ਲੱਖੇ ਦੇ ਹੱਕ 'ਚ ਨਹੀਂ ਆਏ, ਸਿਮਰਜੀਤ ਮਾਨ ਦੇ ਹੱਕ 'ਚ ਨਹੀਂ ਆਏ, ਅੰਮ੍ਰਿਤਪਾਲ ਦੇ ਹੱਕ 'ਚ ਨਹੀਂ ਆਏ। ਮੈਂ ਇਹਨੂੰ ਇਸੇ ਗੱਲ ਦਾ ਜਵਾਬ ਦੇਣ ਲਈ ਵੀਡੀਓ ਬਣਾ ਰਿਹਾ, ਠੀਕ ਨਹੀਂ? ਦੇਖੋ, ਪਹਿਲੀ ਗੱਲ, ਹਰ ਬੰਦੇ ਨੂੰ ਹੱਕ ਆ, ਹਰ ਬੰਦੇ ਨੂੰ ਹੱਕ ਆ, ਉਹ ਜਿਹਦਾ ਮਰਜ਼ੀ ਸਾਥ ਦਵੇ ਨਾ ਦਵੇ, ਹਰ ਬੰਦੇ ਨੂੰ ਹੱਕ ਆ। ਦੇਖੋ, ਫਰੀਦਕੋਟ ਤੋਂ ਚੋਣ ਲੜ ਰਹੇ ਆ ਕਰਮਜੀਤ ਅਨਮੋਲ। ਦੇਖੋ, ਉਹ ਹੈਗੇ ਆਪਣੇ ਫਿਲਮ ਲਾਈਨ ਦੇ ਵਿੱਚ, ਠੀਕ ਨਹੀਂ, ਇੱਕ ਆਰਟਿਸਟ ਨੇ ਉਹ। ਇੱਕ ਆਰਟਿਸਟ ਜੇ ਇੱਕ ਆਰਟਿਸਟ ਆਪਣੇ ਵੋਟਾਂ 'ਚ ਖੜਾ ਹੋ ਗਿਆ ਤੇ ਉਹਦੇ ਦੋਸਤ ਜਿਹੜੇ ਹੋਣਗੇ ਉਹ ਵੀ ਤਾਂ ਆਰਟਿਸਟ ਹੀ ਹੋਣਗੇ ਨਾ। ਉਹ ਆਰਟਿਸਟ ਜਿਹੜੇ ਨੇ ਆਪਣੇ ਫਿਲਮਾਂ ਦੇ ਵਿੱਚ ਜਿਹੜੇ ਆਪਣੇ ਟੈਕਸ ਪੇਅਰ ਕਰਦੇ ਨੇ, ਕਰੋੜਾਂ ਰੁਪਈਆ ਟੈਕਸ ਦਿੰਦੇ ਨੇ ਸਰਕਾਰ ਨੂੰ, ਸਰਕਾਰ ਤੋਂ ਆਪਣੇ ਦੇਖੋ ਆਪਣਾ ਐਂਟਰਟੇਨਮੈਂਟ ਕਰਦੇ ਆ ਲੋਕਾਂ ਦਾ, ਠੀਕ ਨਹੀਂ? ਉਹ ਆਪਣੀ ਮਿਹਨਤ ਦੀ ਰੋਟੀ ਖਾਂਦੇ ਆ। ਕੋਈ ਇਹ ਤਾਂ ਹੈ ਨਹੀਂਗਾ ਕਿ ਭਾਈ ਕਿਸੇ ਨੂੰ ਫੋਨ ਕਰਤਾ, ਜਿੱਦਾਂ ਭਾਨੇ ਹੁਣੀ ਇਹਨਾਂ ਨੇ ਏਜੰਟਾਂ ਦਾ ਕੰਮ ਫੜਿਆ ਹੋਇਆ ਸੀ ਕਿ ਫੋਨ ਕਰਕੇ ਕਿਸੇ ਨੂੰ ਧਮਕੀ ਦੇਤੀ, ਕਦੇ ਕਿਸੇ ਤੋਂ 10,000 ਮੰਗ ਲਿਆ, ਕਦੇ ਕਿਸੇ ਤੋਂ ਮੰਗ ਲਿਆ, ਠੀਕ ਨਹੀਂ? ਇਹ ਕੰਮ ਤਾਂ ਹੈ ਨਹੀਂ ਨਾ ਆਰਟਿਸਟਾਂ ਦਾ। ਉਹ ਤਾਂ ਆਪਣੀ ਦੇਖੋ ਉਲਟਾ ਟੈਕਸ ਪੇ ਕਰਦੇ ਆ ਸਰਕਾਰ ਨੂੰ। ਉਹਨਾਂ ਦੀ ਜਿਹੜੀ ਫਿਲਮਾਂ ਬਣਦੀਆਂ ਨੇ ਉਹਦੇ ਨਾਲ ਕਮਾਈ ਹੁੰਦੀ ਆ ਗਵਰਨਮੈਂਟ ਨੂੰ, ਉਹ ਟੈਕਸ ਪੇਅਰ ਵੀ ਆਪ ਆਪਣੀ ਕਮਾਈ ਚੋਂ ਵੀ ਕਰਦੇ ਆ ਟੈਕਸ ਪੇ, ਠੀਕ ਨਹੀਂ? ਲੋਕਾਂ ਦਾ ਐਂਟਰਟੇਨਮੈਂਟ ਕਰਦੇ ਨੇ, ਮਿਹਨਤ ਕਰਦੇ ਆ ਆਪਣੀ, ਠੀਕ ਨਹੀਂ? ਮਿਹਨਤ ਕਰਕੇ ਤੇ ਫਿਰ ਆਪਣਾ ਉਹ ਕਰਦੇ ਨੇ, ਘਰ ਦਾ ਗੁਜ਼ਾਰਾ ਕਹਿ ਲਓ, ਚਾਹੇ ਆਪਣਾ ਲਾਈਫ ਸਟਾਈਲ ਬਣਾਉਂਦੇ ਨੇ ਉਹ, ਇਹ ਉਹਨਾਂ ਦੀ ਮਿਹਨਤ ਆ। ਉਹਨਾਂ ਨੇ ਕਦੇ ਕਿਸੇ ਨੂੰ ਆਪਣੇ ਬਲੈਕਮੇਲ ਤਾਂ ਨਹੀਂ ਕੀਤਾ, ਜਿੱਦਾਂ ਭਾਨੇ ਦੇ ਪਰਚੇ ਪਏ ਸੀਗੇ ਬਲੈਕਮੇਲਿੰਗ ਤੇ, ਜਿੱਦਾਂ 10,000 ਮੰਗਣ ਦੇ ਜਾਂ ਚੇਨੀ ਚੋਰੀ ਦੇ ਜਾਂ ਹੋਰ ਧਮਕਾਉਣ ਦੇ ਜਿਹੜੇ ਪਰਚੇ ਭਾਨੇ ਤੇ ਪਏ ਸੀ, ਇਹ ਪਰਚੇ ਇਹ ਚੀਜ਼ਾਂ ਤਾਂ ਨਹੀਂ ਕਰਦੇ ਹੈਗੇ ਉਹ ਆਰਟਿਸਟ। ਉਹ ਫਿਲਮਾਂ 'ਚ ਕੰਮ ਕਰਦੇ ਨੇ, ਠੀਕ ਨਹੀਂ? ਫਿਲਮਾਂ 'ਚ ਕੰਮ ਕਰਦੇ ਨੇ। ਜੇ ਇੱਕ ਆਰਟਿਸਟ ਆਪਣਾ ਕਰਮਜੀਤ ਅਨਮੋਲ ਆਪਣੇ ਬਾਈ ਖੜੇ ਹੋ ਗਏ ਫਰੀਦਕੋਟ ਤੋਂ ਤੇ ਉਹਨਾਂ ਦੇ ਜੇ ਸਾਥ ਦੇ ਰਹੇ ਨੇ ਆਰਟਿਸਟ, ਤੇ ਫਿਰ ਇਹਦੇ ਵਿੱਚ ਗਲਤ ਵੀ ਕੀ ਆ ਬਾਈ? ਪਹਿਲਾਂ ਮੈਨੂੰ ਇਹ ਦੱਸੋ, ਜਦੋਂ ਕਿਸਾਨੀ ਅੰਦੋਲਨ ਹੋਇਆ ਸੀ, ਪਹਿਲੇ ਦੀ ਗੱਲ ਕਰਦਾ ਮੈਂ, ਜਦੋਂ ਪਹਿਲਾ ਕਿਸਾਨੀ ਅੰਦੋਲਨ ਹੋਇਆ ਸੀ ਉਹਦੇ ਵਿੱਚ ਸਾਰੇ ਆਰਟਿਸਟਾਂ ਨੇ ਜਿੰਨਾ ਹੋ ਸਕਦਾ ਸੀ ਆਪਣਾ ਯੋਗਦਾਨ ਪਾਇਆ। ਪਾਇਆ ਕਿ ਨਹੀਂ ਪਾਇਆ? ਉਦੋਂ ਕਿਉਂ ਨਹੀਂ ਭਾਨਾ ਬੋਲਿਆ? ਉਦੋਂ ਕਿਉਂ ਨਹੀਂ ਭਾਨਾ ਬੋਲਿਆ? ਉਹਨਾਂ ਨੂੰ ਨਚਾਰ ਭੰਡ ਜਾਂ ਫਿਰ ਕਿ ਇਹ ਨਹੀਂ ਕਿਹਾ, ਕਹਿੰਦਾ ਛਿੱਤਰ ਮਾਰੋ ਇਹਨਾਂ ਦੇ ਇੱਥੇ ਆਏ ਨੇ, ਉਦੋਂ ਕਿਉਂ ਨਹੀਂ ਬੋਲਿਆ? ਉਦੋਂ ਕਰੋੜਾਂ ਰੁਪਈਆ ਲੈ ਕੇ ਵੀ ਬਹਿ ਗਏ ਸਾਰੇ ਆਪਣੇ ਜੇਬਾਂ 'ਚ ਵੀ ਆਪਣੇ ਰਾਜੇਵਾਲ ਵਰਗੇ ਹੋਰ ਜਿਨ੍ਹਾਂ ਦੇ ਥੱਲੇ ਇਹ election ਲੜ ਚੁੱਕੇ ਨੇ। ਇਹਨਾਂ ਦੀ ਪਾਰਟੀ ਦੀ ਆ ਨਾ ਭਾਨੇ, ਇਹਨਾਂ ਦੀ ਪਾਰਟੀ ਦੀ ਆ ਰਾਜੇਵਾਲ, ਠੀਕ ਨਹੀਂ? ਰਾਜੇਵਾਲ ਹੁਣੀ ਇਹਨਾਂ ਦੇ ਨਾਲ ਦੀ ਸੀ ਨਾ। ਉਦੋਂ ਉਹਨਾਂ ਤੋਂ ਕਰੋੜਾਂ ਰੁਪਈਆ ਵੀ ਲੈ ਲਿਆ, ਸੇਵਾ ਵੀ ਲੈ ਲਈ, ਕਰਾ ਲਈ। ਬਾਅਦ ਚੋਂ ਜਦੋਂ ਉਹਨਾਂ ਦੇ ਆਪਣੇ ਰੇਡਾਂ ਪੈਂਦੀਆਂ ਸੀ ਆਰਟਿਸਟਾਂ ਦੇ, ਮੁੜ ਕੇ ਜਾ ਕੇ ਕੋਈ ਖੜਾ ਵੀ ਨਹੀਂ ਹੋਇਆ, ਠੀਕ ਨਹੀਂ? ਹੁਣ ਇਹ ਮੈਨੂੰ ਇਹਦੀ ਗੱਲ ਦਾ ਹੀ ਜਵਾਬ ਦਿੰਦਾ। ਦੇਖ, ਤੂੰ ਕਹਿੰਦਾ ਪਿਆ, ਕਹਿੰਦਾ ਛਿੱਤਰ ਮਾਰੋ, ਜੇ ਤੇਰੇ 'ਚ ਦਮ ਆ ਨਾ, ਜੇ ਤੂੰ ਆਪਣੇ ਪਿਓ ਦਾ ਪੁੱਤ ਆ ਨਾ ਭਾਨੇ, ਚੱਲ ਕਰ ਮੂੰਹ ਉਧਰ ਨੂੰ, ਤੈਨੂੰ ਦੱਸਦੇ ਆ, ਕਰ ਮੂੰਹ ਉਧਰ ਨੂੰ, ਫਰੀਦਕੋਟ ਵੱਲ ਨੂੰ ਆ ਜਾ, ਕਰ ਵਿਰੋਧ ਆਰਟਿਸਟਾਂ ਦਾ, ਕਰ ਵਿਰੋਧ, ਤੈਨੂੰ ਦੱਸਦੇ ਆ ਕੀ ਭਾਅ ਵਿਕਦੀ ਆ। ਮੈਂ ਤੈਨੂੰ ਓਪਨ ਚੈਲੰਜ ਦਿੰਦਾ ਭਾਨੇ, ਜਿਹੜੀ ਗੱਲ ਤੂੰ ਕਹੀ ਆ ਨਾ ਲੋਕਾਂ ਨੂੰ ਕਹਿਣਾ ਕਿ ਇਹਨਾਂ ਦੇ ਛਿੱਤਰ ਮਾਰੋ, ਕਿਉਂ ਮਾਰੋ ਛਿੱਤਰ ਓਏ? ਕਿਹੜੀ ਗੱਲੋਂ ਛਿੱਤਰ ਮਾਰੋ? ਪਹਿਲਾਂ ਤਾਂ ਮੈਨੂੰ ਇਹ ਦੱਸ, ਛਿੱਤਰ ਕਿਹੜੀ ਗੱਲੋਂ ਮਾਰੋ? ਛਿੱਤਰ ਉਹਨਾਂ ਦੇ ਮਾਰਨੇ ਚਾਹੀਦੇ ਜਿਨ੍ਹਾਂ ਨੇ ਪ੍ਰਚਾਰਕ ਮਾਰਿਆ। ਛਿੱਤਰ ਉਹਨਾਂ ਦੇ ਮਾਰਨੇ ਚਾਹੀਦੇ ਜਿਹਨੇ ਤਿੰਨ ਧੀਆਂ ਦਾ ਪਿਓ ਮਾਰਿਆ। ਛਿੱਤਰ ਉਹਦੇ ਵੱਜਣੇ ਚਾਹੀਦੇ ਆ ਜਿਨ੍ਹਾਂ ਨੇ ਕੌਮ ਨੂੰ ਗੁੰਮਰਾਹ ਕੀਤਾ। ਛਿੱਤਰ ਉਹਦੇ ਵੱਜਣੇ ਚਾਹੀਦੇ ਜਿਹੜਾ ਬਲੈਕਮੇਲ ਕਰਦਾ ਵਾ ਲੋਕਾਂ ਨੂੰ। ਛਿੱਤਰ ਉਹਦੇ ਵੱਜਣੇ ਚਾਹੀਦੇ ਜਿਹੜਾ ਕੁੜੀਆਂ ਨੂੰ ਧਮਕਾਉਂਦਾ ਵਾ। ਛਿੱਤਰ ਉਹਦੇ ਵੱਜਣੇ ਚਾਹੀਦੇ ਆ, ਠੀਕ ਨਹੀਂ? ਛਿੱਤਰ ਉਹਦੇ ਵੱਜਣੇ ਚਾਹੀਦੇ ਆ ਜਿਹਤੇ ਪਰਚੇ ਪਏ ਨੇ ਕਬਜ਼ਿਆਂ ਦੇ, ਲੋਕ ਧੀਆਂ ਆਪਣੇ ਲੋਕਾਂ ਦੇ ਪੁੱਤ ਮਰਾਉਣ ਦੇ। ਛਿੱਤਰ ਉਹਦੇ ਵੱਜਣੇ ਚਾਹੀਦੇ ਆ, ਨਾ ਕਿ ਆਰਟਿਸਟਾਂ ਦੇ। ਉਹ ਤਾਂ ਆਪਣੇ ਟੈਕਸ ਪੇ ਕਰਦੇ ਆ, ਤੁਸੀਂ ਕੀ ਦਿੰਦੇ ਹੋ ਓਏ? ਤੂੰ ਛਿੱਤਰ ਮਾਰਨ ਦੀ ਗੱਲ ਕਰਦਾ ਪਿਆ, ਤੂੰ ਕਹਿੰਦਾ ਮੈਂ ਆਰਟਿਸਟਾਂ ਦੇ ਛਿੱਤਰ ਮਾਰੋ ਜਿਹੜੇ ਫਰੀਦਕੋਟ 'ਚ ਆਪਣੇ ਕਰਮਜੀਤ ਅਨਮੋਲ ਦੇ ਨਾਲ election ਮੰਗ ਰਹੇ ਨੇ, ਵੋਟਾਂ ਮੰਗ ਰਹੇ ਨੇ। ਤੂੰ ਸਰੇਆਮ ਕਹਿ ਰਿਹਾ ਕਿ ਛਿੱਤਰ ਮਾਰੋ। ਕਰ ਮੂੰਹ ਉਧਰ ਨੂੰ, ਚੱਲ ਕਰ ਮੂੰਹ। ਲੋਕਾਂ ਨੂੰ ਤਾਂ ਭੜਕਾਉਣਾ ਬਹੁਤ ਸੌਖਾ, ਤੂੰ ਕਰ ਮੂੰਹ ਉਧਰ ਨੂੰ, ਚੱਲ ਤੈਨੂੰ ਦੇਖਦੇ ਆ ਕਿੰਨੇ ਕੁ ਜੋਗਾ ਤੂੰ। ਤੈਨੂੰ ਦੱਸਦੇ ਆ ਕੀ ਭਾਅ ਵਿਕਦੀ ਆ। ਫਿਰ ਕਦੇ ਟਾਈਮ ਦੇ ਕੇ ਆਇਆ ਕਿਸੇ ਪਾਸੇ? ਤੈਨੂੰ ਮੋਹਾਲੀ ਬਾਈ ਜੀ ਦਾ ਟਾਈਮ ਦਿੱਤਾ, ਤੂੰ ਉੱਥੇ ਨਹੀਂ ਪਹੁੰਚਿਆ। ਮੈਂ ਤੈਨੂੰ ਸੰਗਰੂਰ ਦਾ ਟਾਈਮ ਦਿੱਤਾ, ਤੂੰ ਉੱਥੇ ਨਹੀਂ ਪਹੁੰਚਿਆ। ਤੂੰ ਦੋਰਾਹੇ ਕਿਹਾ ਮੈਨੂੰ, ਮੈਂ ਉੱਥੇ ਨਹੀਂ ਆਇਆ। ਤੂੰ ਟਾਈਮ ਦੇਣ ਵਾਲਾ ਹੈਗਾ ਤੂੰ? ਤੂੰ ਛਿੱਤਰ ਮਾਰੇਗਾ ਤੂੰ ਹੈ ਆਰਟਿਸਟਾਂ ਦੇ ਛਿੱਤਰ ਲੋਕਾਂ ਨੂੰ ਕਹਿਣਾ ਪਿਆ, ਤੂੰ ਆਪ ਕਰ ਲੈ ਜੇ ਕੁਝ ਕਰਨ ਜੋਗਾ ਤਾਂ। ਕਰ ਮੂੰਹ ਉਧਰ ਨੂੰ, ਮੈਂ ਕਹਿੰਦਾ ਕਰ ਮੂੰਹ ਉਧਰ ਨੂੰ, ਕਰ ਉਂਗਲ, ਤੈਨੂੰ ਦੱਸਦੇ ਆ ਕੀ ਭਾਅ ਵਿਕਦੀ ਆ। ਆ ਸਕਾਈ ਬਾਰਡ ਦੇ ਵੀ ਤੂੰ ਤਾਂ ਕਹਿੰਦਾ ਸੀ ਕਿ ਆਪਣੇ ਸਕਾਈ ਬਾਰਡ ਵਾਲਿਆਂ ਤੇ ਆ ਜਾ। ਚੱਲ ਹੁਣ ਜਿਹੜੀ ਲਾਸਟ ਤੇਰੇ ਤੇ ਹੋਈ ਆ, 2-2.5 ਕਰੋੜ ਦੀ ਡੈਫਾਮੇਸ਼ਨ ਪਈ ਆ ਨਾ ਤੇਰੇ ਤੇ, 2.5 ਕਰੋੜ ਦੀ, ਜਿਹਦੇ ਪਿੱਛੇ ਤੂੰ ਵੀਡੀਓ ਪਾਈ ਸੀਗੀ, ਉਹ ਮੁੰਡਾ ਤੇ ਉਹਦੇ ਨਾਲ ਦਾ ਆਪਣਾ ਉਹਦਾ ਰਿਸ਼ਤੇਦਾਰ ਉਹ ਜੇਲ੍ਹ 'ਚ ਨੇ। ਫਿਰ ਤੂੰ ਵੀਡੀਓ ਡਿਲੀਟ ਕਿਉਂ ਕੀਤੀ? ਕਿਉਂ ਨਹੀਂ ਦਿੱਤਾ ਉਹਨਾਂ ਦਾ ਸਾਥ ਜੇ ਉਹ ਸੱਚੇ ਸੀ ਤਾਂ? ਕੌਣ ਲੈ ਕੇ ਕਿਉਂ ਨਹੀਂ ਗਿਆ ਵਕੀਲ ਉੱਥੇ? ਲੈ ਕੇ ਕਿਉਂ ਨਹੀਂ ਗਿਆ ਵਕੀਲ ਉੱਥੇ? ਜਿਨ੍ਹਾਂ ਤੋਂ ਤੂੰ ਵੀਡੀਓ ਪਵਾ ਕੇ ਸਕਾਈ ਬਾਰਡ ਦੇ ਖਿਲਾਫ, ਤੂੰ ਸਕਾਈ ਬਾਰਡ ਦੇ ਖਿਲਾਫ ਜਿਨ੍ਹਾਂ ਤੋਂ ਵੀਡੀਓ ਪਵਾਈ ਸੀ ਨਾ, ਜਿਹੜੇ ਮੁੰਡੇ ਤੋਂ ਜਾਂ ਉਹਦੇ ਨਾਲ ਜਿਹੜੇ ਰਿਸ਼ਤੇਦਾਰ ਸੀ, ਉਹ ਦੋਏ ਅੰਦਰ ਬੈਠੇ ਆ ਜੇਲ੍ਹ 'ਚ। ਕਿਉਂ ਨਹੀਂ ਫਿਰ ਡਿਲੀਟ ਕਿਉਂ ਕਰ ਗਿਆ ਵੀਡੀਓ ਜੇ ਤੂੰ ਸੱਚਾ ਸੀ ਤਾਂ?
ਵੀਡੀਓ ਕਿਉਂ ਡਿਲੀਟ ਕਰਤੀਆਂ? ਦੇ ਸਾਥ ਉਹਨਾਂ ਦਾ, ਕਢਾ ਉਹਨਾਂ ਨੂੰ ਬਾਹਰੋਂ ਵਕੀਲ ਕਰਕੇ, ਜੇ ਉਹ ਸੱਚੇ ਸੀਗੇ ਤਾਂ। 2.5 ਕਰੋੜ ਦੀ ਡੈਫਾਮੇਸ਼ਨ ਪਈ ਆ ਤੇਰੇ ਤੇ, 2.5 ਕਰੋੜ ਰੁਪਏ ਦੀ। ਇਹੀ ਤੈਨੂੰ ਦਿਖਾਉਣਾ ਹੁਣ ਸੱਚ ਹੁੰਦਾ ਕੀ ਆ। ਤੈਨੂੰ ਸੱਚ ਤੇ ਝੂਠ ਦਾ ਹੀ ਫਰਕ ਦੱਸਣਾ ਵਾ ਹੁਣ। ਤੈਨੂੰ ਬੰਦੇ ਦਾ ਪੁੱਤ ਬਣਾ ਕੇ ਛੱਡਾਂਗੇ, ਫਿਕਰ ਨਾ ਕਰ। ਤੂੰ ਹੁਣ ਆਰਟਿਸਟਾਂ ਨੂੰ ਹੈ ਬੁਰਾ ਭਲਾ ਬੋਲਣ ਲੱਗ ਗਿਆ। ਫਿਰ ਮੈਨੂੰ ਇੱਕ ਗੱਲ ਦੱਸ ਓਏ, ਜਦੋਂ ਭਾਨਾ ਭਗੌੜਾ ਵੀਡੀਓ ਬਣਾਉਂਦਾ ਵਾ, ਉਹ ਕਿਹੜੀ ਸੇਧ ਦਿੰਦਾ ਲੋਕਾਂ ਨੂੰ, ਮੈਨੂੰ ਇਹ ਦੱਸ ਦੇ। ਫਿਰ ਤਾਂ ਉਹ ਵੀ ਨਚਾਰ ਹੋਇਆ ਨਾ, ਫਿਰ ਤਾਂ ਉਹ ਵੀ ਭੰਡ ਹੋਇਆ ਨਾ। ਜਦ ਤੂੰ ਗੰਦੀਆਂ ਵੀਡੀਓ ਬਣਾਉਂਦਾ ਹੁੰਦਾ ਸੀ, ਜਿੱਥੋਂ ਤੇਰੀ ਚੜ੍ਹਾਈ ਹੋਈ ਸੀ, ਗੰਦੀਆਂ ਵੀਡੀਓ ਤੂੰ ਬਣਾਉਂਦਾ ਹੁੰਦਾ ਸੀ ਨਾ, ਗੰਦੀਆਂ ਵੀਡੀਓ ਬਣਾਉਂਦਾ ਹੁੰਦਾ ਸੀ, ਯਾਦ ਆ ਕਿ ਮੈਂ ਯਾਦ ਕਰਾਵਾਂ ਤੈਨੂੰ? ਕੈਚੀ ਕੈਚੀਆਂ, ਕਦੇ ਬੀੜੀ ਪੀਣ ਵਾਲੀ, ਕਦੇ ਮਾਵਾਂ ਭੈਣਾਂ ਨੂੰ ਗਾਲਾਂ ਕੱਢਣ ਵਾਲੀ ਬਣਾਉਂਦਾ ਹੁੰਦਾ ਸੀ ਨਾ ਗੰਦੀਆਂ ਵੀਡੀਓ ਤੂੰ, ਜਿੱਥੋਂ ਤੂੰ ਮਸ਼ਹੂਰ ਹੋਇਆ ਸੀ। ਤੂੰ ਕੀ ਸੀ ਫਿਰ ਓਏ? ਤੂੰ ਵੀ ਤਾਂ ਨਚਾਰਾਂ ਵਾਲੇ ਭੰਡਾਂ ਵਾਲੇ ਕੰਮ ਕਰ ਚੁੱਕਿਆ ਨਾ। ਆ ਥੋੜੇ ਦਿਨ ਪਹਿਲਾਂ ਤੇਰਾ ਭਰਾ ਭਾਨੇ ਭਗੌੜੇ ਦੇ ਨਾਲ ਵੀਡੀਓ ਬਣਾ ਰਿਹਾ ਸੀ, ਫਿਰ ਤੇਰਾ ਭਰਾ ਵੀ ਭੰਡ ਹੋਇਆ, ਫਿਰ ਤਾਂ ਭਾਨਾ ਭਗੌੜਾ ਵੀ ਭੰਡ ਹੋਇਆ। ਹੈਂ, ਤੂੰ ਜਦ ਮਾਡਲਿੰਗ ਕਰਦਾ ਗਾਣਿਆਂ ਦੇ ਵਿੱਚ, ਤੂੰ ਸਹੀ ਹੋ ਗਿਆ ਤੇ ਬਾਕੀ ਸਾਰੇ ਭੰਡ ਹੋ ਗਏ, ਬਾਕੀ ਸਾਰਿਆਂ ਦੇ ਛਿੱਤਰ ਫੇਰ ਹੋਏ। ਕਰ ਮੂੰਹ ਉਧਰ, ਮੈਂ ਕਹਿੰਦਾ ਤੈਨੂੰ ਓਪਨ ਚੈਲੰਜ ਆ, ਕਰ ਮੂੰਹ ਫਰੀਦਕੋਟ ਵੱਲ ਨੂੰ, ਤੈਨੂੰ ਦੱਸਦੇ ਆ ਕੀ ਭਾਅ ਵਿਕਦੇ। ਚੱਲ ਕਰ ਕਰ, ਮੈਂ ਤਾਂ ਤੈਨੂੰ ਕਹਿੰਦਾ ਤੂੰ ਕਹਿਣਾ ਹੀ ਬਹੁਤ ਸੌਖਾ ਵਾ ਕਿ ਛਿੱਤਰ ਮਾਰੋ, ਤੂੰ ਛਿੱਤਰ ਮਾਰਨ ਜੋਗਾ ਹੈਗਾ ਕਿਸੇ ਦੇ? ਤੇ ਤੂੰ ਇੱਕ ਮੱਛਰ ਨਹੀਂ ਮਾਰਨਾ, ਤੇਰੇ ਇੱਕ ਮੱਛਰ ਮਾਰਨ ਜੋਗਾ ਨਹੀਂ ਹੈਗਾ ਤੂੰ, ਇੱਕ ਮੱਛਰ ਮਾਰਨ ਜੋਗਾ ਹੈਂ? ਦੱਸ, ਤੂੰ ਸਰੇਆਮ ਲੱਗਿਆ ਹੋਇਆ ਕਹਿੰਦਾ ਉਹਨਾਂ ਨੇ ਛਿੱਤਰ ਮਾਰੋ, ਕਿਉਂ ਮਾਰੋ ਓਏ? ਹਰ ਬੰਦੇ ਨੂੰ ਜੇ ਤੇਰੇ ਇੱਕ ਦੇਖੋ, ਇੱਕ ਕਾਤਲ ਨੂੰ, ਇੱਕ ਤਿੰਨ ਧੀਆਂ ਦਾ ਪਿਓ ਜਿਹਨੇ ਮਾਰਿਆ ਲੱਖਾ, ਤਿੰਨ ਧੀਆਂ ਦਾ ਪਿਓ ਮਾਰਿਆ ਸੀ ਨਾ ਸਿੱਖ ਪ੍ਰਚਾਰਕ ਲੱਖਾ, ਜਿਹਤੇ ਕਤਲ ਦੇ, ਕਬਜ਼ਿਆਂ ਦੇ ਤੇ ਹੋਰ ਪਤਾ ਨਹੀਂ ਕਿਹੜੇ ਕਿਹੜੇ ਆਪਣੇ ਪਰਚੇ ਨੇ, ਜੇ ਉਹ ਚੋਣ ਲੜ ਸਕਦਾ ਤੇ ਇੱਕ ਆਰਟਿਸਟ ਕਰਮਜੀਤ ਅਨਮੋਲ ਜਿਹੜਾ ਲੱਖਾਂ ਰੁਪਈਆ ਟੈਕਸ ਦਿੰਦਾ ਗਵਰਨਮੈਂਟ ਨੂੰ, ਜਿਹਤੇ ਇੱਕ ਵੀ ਪਰਚਾ ਨਹੀਂ ਹੈਗਾ, ਉਹ ਕਿਉਂ ਨਹੀਂ ਚੋਣ ਲੜ ਸਕਦਾ ਓਏ? ਮੈਨੂੰ ਇੱਕ ਗੱਲ ਦੱਸ ਓਏ ਬੁੱਝੜਾ, ਉਹ ਬੁੱਝੜਾ, ਮੈਂ ਤੈਨੂੰ ਗੱਲ ਪੁੱਛਦਾ ਇੱਕ, ਠੀਕ ਨਹੀਂ? ਦੱਸ, ਜੇ ਤੇਰਾ ਲੱਖਾ, ਠੀਕ ਨਹੀਂ, ਜਿਹਨੇ ਇੰਨੇ ਜਿਹਦੇ ਤੇ ਕਤਲ ਦੇ, ਠੱਗੀ ਠੋਰੀ ਦੇ, ਕਬਜ਼ਿਆਂ ਦੇ ਪਰਚੇ ਪਏ ਹੋਏ ਨੇ, ਜੇ ਉਹ election ਲੜ ਸਕਦਾ ਤੇ ਜਿਹੜਾ ਇੱਕ ਫਿਲਮਾਂ ਬਣਾ ਕੇ ਤੇ ਟੈਕਸ ਪੇ ਕਰਦਾ, ਜੇ ਉਹਦੇ ਆਰਟਿਸਟ ਉਹਦੇ ਨਾਲ ਵੋਟਾਂ ਮੰਗਦੇ ਨੇ, ਤੇ ਕੀ ਗਲਤ ਹੈ ਇਹਦੇ ਵਿੱਚ ਓਏ? ਮੈਨੂੰ ਇਹ ਦੱਸ। ਤੂੰ ਬੜੀ ਲਾ ਰੱਖੀ ਆ Simranjit Singh mann ਦੀ, ਮਾਨ ਲਈ ਵੋਟਾਂ ਨਹੀਂ ਮੰਗਦੇ, ਨਹੀਂ ਮੰਗਣੀ ਅਗਲੇ ਨੇ। ਸਭ ਨੂੰ ਪਤਾ ਤੁਹਾਡਾ ਕਿਰਦਾਰ ਕੀ ਆ, ਸਭ ਨੂੰ ਪਤਾ, ਹੌਲੀ ਹੌਲੀ ਦੱਸ ਦਾਂਗੇ, ਪਤਾ ਲੱਗ ਰਿਹਾ ਹੁਣ ਵੀ ਪਿੰਡਾਂ 'ਚ। ਚਲੋ ਕਰੋ ਮੂੰਹ ਉਧਰ ਨੂੰ ਲੋਕਾਂ ਦੀ। ਮੈਂ ਤੈਨੂੰ ਵੀਡੀਓ ਵੀ ਸ਼ੇਅਰ ਕੀਤੀ ਸੀ ਕਿ ਲੋਕੀ ਕੀ ਆਖਣ ਲੱਗ ਗਏ ਹੁਣ ਬਠਿੰਡੇ 'ਚ, ਕੀ ਆਖਣ ਲੱਗ ਗਏ, ਲੱਖੇ ਨੂੰ ਕੀ ਕਹਿੰਦੇ ਨੇ। ਹੁਣ ਤੁਹਾਨੂੰ ਹਾਰ ਦਿਖ ਰਹੀ ਆ, ਹਾਰ ਦਿਖ ਰਹੀ ਆ ਕਿ ਪੰਜਵੇਂ ਨੰਬਰ ਤੇ ਆਊ ਲੱਖਾ, ਪੰਜਵੇਂ ਨੰਬਰ ਤੇ ਲੱਖਾ ਆਊ ਤੇ ਸਿਮਰਜੀਤ ਮਾਨ ਵੀ ਹਾਰੂ ਸੰਗਰੂਰ ਤੋਂ ਇਸ ਵਾਰ। ਤੁਹਾਨੂੰ ਹਾਰ ਦੇਖਣ ਕਰਕੇ ਨਾ ਤੁਸੀਂ ਬੌਂਦਲੇ ਫਿਰਦੇ ਹੋ ਹੁਣ ਕਿ ਕੀ ਕਹੀਏ ਕੀ ਨਾ ਕਹੀਏ।
ਠੀਕ ਨਹੀਂ? ਫਿਰ ਮੈਨੂੰ ਇੱਕ ਗੱਲ ਦੱਸ ਓਏ, ਉਹ ਬੁੱਜੜਾ, ਇੱਕ ਗੱਲ ਦੱਸ ਮੈਨੂੰ ਬੁੱਜੜਾ, ਤੈਨੂੰ ਆਰਟਿਸਟ ਤਾਂ ਦਿਖ ਗਏ ਕਿ ਆਰਟਿਸਟ ਆਪਣੇ ਕਰਮਜੀਤ ਅਨਮੋਲ ਦੀ ਆਪਣੇ ਉਹ ਕਰ ਰਹੇ ਨੇ, ਵੋਟਾਂ ਮੰਗ ਰਹੇ ਨੇ ਆਰਟਿਸਟ, ਆਰਟਿਸਟ ਤੈਨੂੰ ਦਿਖ ਗਏ, ਪਰ ਜਦੋਂ ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ ਖਾਲਸਾ election ਲੜ ਰਹੇ ਨੇ, ਠੀਕ ਨਹੀਂ, ਉਹਨਾਂ ਦੇ ਪਿਤਾ ਦੀ ਕਿੱਡੀ ਕੁਰਬਾਨੀ ਆ, ਉਹਨਾਂ ਦੇ ਪਰਿਵਾਰ ਦੀ ਕਿੱਡੀ ਕੁਰਬਾਨੀ ਆ punjab ਲਈ, ਉਹ ਨਹੀਂ ਦਿਖਿਆ ਤੈਨੂੰ? ਹੈ ਉਹ ਨਹੀਂ ਦਿਖੇ? ਉਹ ਉਹਨਾਂ ਦੇ ਪਿੱਛੇ ਦੇਖੋ, ਅੰਮ੍ਰਿਤਪਾਲ ਪਿੱਛੇ ਤਾਂ ਸਿਮਰਜੀਤ ਮਾਨ ਨੇ ਆਪਣਾ ਬੰਦਾ ਵਾਪਸ ਲੈ ਲਿਆ, ਠੀਕ ਨਹੀਂ? ਅੰਮ੍ਰਿਤਪਾਲ ਜਿਹਦੀ ਕੋਈ ਕੁਰਬਾਨੀ ਵੀ ਹੈ ਨਹੀਂ punjab ਲਈ, ਜਿਹਦੀ ਕੋਈ ਕੁਰਬਾਨੀ ਨਹੀਂ punjab ਲਈ, ਉਹਦੇ ਪਿੱਛੇ ਤਾਂ ਸ਼੍ਰੋਮਣੀ akali dal amritsar ਨੇ ਆਪਣਾ ਬੰਦਾ ਵਾਪਸ ਲੈ ਲਿਆ। ਜਿਸ ਬੰਦੇ ਦੀ ਐਡੀ ਕੁਰਬਾਨੀ ਆ, ਜਿਹਦੇ ਪਿਤਾ ਦੀ ਐਡੀ ਕੁਰਬਾਨੀ ਆ, ਉਹ election ਲੜ ਰਹੇ ਨੇ ਭਾਈ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ, ਜਿਨ੍ਹਾਂ ਦੀ ਕਿੱਡੀ ਕੁਰਬਾਨੀ ਆ, ਠੀਕ ਨਹੀਂ, ਉਹਨਾਂ ਪਿੱਛੇ ਕਿਉਂ ਨਹੀਂ ਬੰਦਾ ਵਾਪਸ ਲਿਆ ਫਿਰ ਆਪਣੇ ਮਾਨ ਸਾਹਿਬ ਨੇ? ਵੀ ਦੱਸ ਦੇ ਓਏ, ਤੂੰ ਗੱਲਾਂ ਤਾਂ ਕਰਦਾ, ਇਸ ਗੱਲ ਤੇ ਆ ਚੱਲ। ਭਾਈ ਸਰਬਜੀਤ ਸਿੰਘ ਖਾਲਸਾ, ਠੀਕ ਨਹੀਂ, ਉਹਨਾਂ ਦੇ ਪਿਤਾ ਦੀ ਕਿੱਡੀ ਕੁਰਬਾਨੀ ਆ punjab ਲਈ, ਕਿੰਨੀ ਆਪਣੇ ਉਹਨਾਂ ਨੇ ਕੀ ਕਹਿੰਦੇ ਆਪਣੇ punjab ਡਿੱਗੀ ਹੋਈ ਪੱਗ ਕੌਮ ਦੀ ਸਿਰ ਤੇ ਰੱਖੀ, ਰੱਖੀ ਕਿ ਨਹੀਂ ਰੱਖੀ? ਉਹ ਬੁੱਝੜਾ ਮੈਨੂੰ ਲੱਗਦਾ ਤੈਨੂੰ ਪਤਾ ਵੀ ਨਹੀਂ ਹੋਣਾ, ਠੀਕ ਨਹੀਂ? ਕੌਮ ਦੀ ਡਿੱਗੀ ਹੋਈ ਪੱਗ ਸਿਰ ਤੇ ਰੱਖੀ ਸੀ ਉਹਨਾਂ ਦੇ ਪਿਤਾ ਨੇ, ਕਿੱਡੀ ਕੁਰਬਾਨੀ ਆ। ਤੇ ਅੰਮ੍ਰਿਤਪਾਲ ਦੀ ਕੀ ਕੁਰਬਾਨੀ ਸੀ? ਉਹਦੇ ਪਿੱਛੇ ਤਾਂ ਸਿਮਰਜੀਤ ਮਾਨ ਨੇ ਆਪਣਾ ਬੰਦਾ ਵਾਪਸ ਲੈ ਲਿਆ। ਫਰੀਦਕੋਟੋਂ ਕਿਉਂ ਨਹੀਂ ਲਿਆ ਆਪਣਾ ਬੰਦਾ ਵਾਪਸ? ਇਹ ਵੀ ਦੱਸ ਦੇ ਮਾੜਾ ਜਿਹਾ ਓਏ, ਦੱਸ ਬੁੱਝੜਾ, ਤੈਨੂੰ ਇਹੀ ਸਵਾਲ ਕਰਦਾ ਮੈਂ ਹੁਣ, ਠੀਕ ਨਹੀਂ? ਮੈਨੂੰ ਦੱਸ ਕਿ ਭਾਈ ਉੱਥੇ ਫਰੀਦਕੋਟ ਤੋਂ ਜਿਹਦੀ ਐਡੀ ਵੱਡੀ ਕੁਰਬਾਨੀ ਆ, ਉਹਦੇ ਪਿੱਛੇ ਬੰਦਾ ਵਾਪਸ ਕਿਉਂ ਨਹੀਂ ਲਿਆ? ਉੱਥੋਂ ਜਿਹਦੀ ਕੁਰਬਾਨੀ ਕੁਛ ਨਹੀਂ ਹੈਗੀ, ਉਹਦੇ ਪਿੱਛੇ ਦਾ ਬੰਦਾ ਵਾਪਸ ਲੈ ਲਿਆ। ਫਿਰ ਅੰਮ੍ਰਿਤਸਰੋਂ ਭਾਈ ਸੰਦੀਪ ਸਿੰਘ ਸਣੀ election ਲੜ ਰਹੇ ਨੇ, ਠੀਕ ਨਹੀਂ, ਉਹਦੇ ਪਿੱਛੇ ਉਹਨਾਂ ਲਈ ਕਿਉਂ ਨਹੀਂ ਬੰਦਾ ਆਪਣੇ ਆਪਣੇ ਪੁੱਤ ਦਾ ਨਾਮ ਵਾਪਸ ਲਿਆ? ਇਹ ਵੀ ਦੱਸ ਦੇ। ਬੋਲ ਬੋਲ ਬਾਈ, ਬੋਲਦਾ ਕਿਉਂ ਨਹੀਂ ਯਾਰ? ਹੁਣ ਇਹ ਜਵਾਬ ਦਈ ਇਹਨਾਂ ਗੱਲਾਂ ਦੇ ਕਿ ਭਾਈ ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ ਖਾਲਸਾ election ਲੜ ਰਹੇ ਨੇ, ਠੀਕ ਨਹੀਂ, ਅੰਮ੍ਰਿਤਸਰੋਂ ਭਾਈ ਸੰਦੀਪ ਸਿੰਘ ਸਣੀ ਲੜ ਰਹੇ ਨੇ। ਜੇ ਆਪਣੇ ਤੁਸੀਂ khdoor sahib ਤੋਂ ਜਿਸ ਬੰਦੇ ਦੀ ਕੋਈ ਕੁਰਬਾਨੀ ਨਹੀਂ, ਉਹਦੇ ਪਿੱਛੇ ਆਪਣੇ ਮਾਨ ਸਾਹਿਬ ਨੇ ਆਪਣਾ ਬੰਦਾ ਵਾਪਸ ਲੈ ਲਿਆ, ਫਿਰ ਜਿਨ੍ਹਾਂ ਦੀ ਸਭ ਤੋਂ ਵੱਡੀ ਕੁਰਬਾਨੀਆਂ ਨੇ ਅੰਮ੍ਰਿਤਸਰ ਤੋਂ ਭਾਈ ਸੰਦੀਪ ਸਿੰਘ ਸਣੀ ਦੀ, ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ ਖਾਲਸਾ ਦੀ, ਤੇ ਉਹਨਾਂ ਪਿੱਛੇ ਦੋਨਾਂ ਪਿੱਛੇ ਆਪਣਾ ਬੰਦੇ ਵਾਪਸ ਕਿਉਂ ਨਹੀਂ ਲਏ ਹੁਣ ਤੱਕ? ਦੱਸੋ ਮਾੜਾ ਜਿਹਾ ਜੇ ਤੈਨੂੰ ਜਵਾਬ ਆਉਂਦਾ ਕੋਈ, ਠੀਕ ਨਹੀਂ? ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ ਬਾਈ, ਹਰੇਕ ਨੂੰ ਹੱਕ ਆ, ਹਰੇਕ ਨੂੰ ਹੱਕ ਆ election ਲੜਨ ਦਾ। ਤੂੰ ਨਹੀਂ ਕਹਿ ਸਕਦਾ ਕਿਸੇ ਨੂੰ ਕਿ ਉਹਦੇ ਛਿੱਤਰ ਮਾਰੋ ਜਾਂ ਕੁਛ ਕਰੋ। ਤੂੰ ਆਪ ਕਰ ਲੈ, ਚੱਲ ਕਰ ਮੂੰਹ ਉਧਰ ਨੂੰ, ਕਰ ਮੂੰਹ ਉਧਰ ਨੂੰ, ਚੱਲ ਆ ਜਾ ਫਰੀਦਕੋਟ ਨੂੰ, ਦੱਸ ਕੇ ਆਈ ਯਾਰਾ ਮਾੜਾ ਜਿਹਾ, ਤੈਨੂੰ ਦੱਸਾਂਗੇ ਫਿਰ ਕੀ ਭਾਅ ਵਿਕਦੀ ਆ।
ਫੇਰ ਤੈਨੂੰ ਦੱਸਾਂਗੇ ਕੀ ਭਾਅ ਵਿਕਦੀ ਆ। ਤੂੰ ਕਰੀ ਮੂੰਹ ਉਧਰ ਨੂੰ ਕਰੀ। ਤੂੰ ਆਰਟਿਸਟਾਂ ਦੇ ਛਿੱਤਰ ਮਾਰਨ ਦੀ ਗੱਲ ਕਰਦਾ। ਤੁਸੀਂ ਮਾਡਲਿੰਗ ਕਰੋ, ਹੈ ਭਾਨਾ ਭਗੌੜਾ ਰੋਜ਼ ਗੰਦਮੰਦ ਬਣਾ ਕੇ ਵੀਡੀਓ ਤੇ ਪੈਸੇ ਕਮਾਵੋ, ਤੇ ਉਹ ਨਹੀਂ ਹੈਗਾ ਕੰਮ ਗਲਤ ਹੈ। ਬਾਕੀ ਆਰਟਿਸਟ ਤਾਂ ਫਿਲਮਾਂ ਜਿਹੜੀਆਂ ਪਰਿਵਾਰ 'ਚ ਬਹਿ ਕੇ ਦੇਖਣ ਵਾਲੀਆਂ ਉਹੀ ਬਣਾਉਂਦੇ ਨੇ। ਪੰਜਾਬੀ ਫਿਲਮਾਂ ਜਿਹੜੇ ਆਰਟਿਸਟ ਉਹਦੀ ਉਹ ਕਰ ਰਹੇ ਨੇ, ਵੋਟਾਂ ਮੰਗ ਰਹੇ ਨੇ, ਉਹ ਤਾਂ ਪਰਿਵਾਰ 'ਚ ਬਹਿ ਕੇ ਦੇਖਣ ਵਾਲੀਆਂ ਹੁੰਦੀਆਂ ਨੇ ਫਿਲਮਾਂ, ਠੀਕ ਨਹੀਂ? ਜਿਹੜੀਆਂ ਤੁਸੀਂ ਬਣਾਉਂਦੇ ਹੋ, ਜਦ ਪਹਿਲਾਂ ਤੂੰ ਬਣਾਉਂਦਾ ਹੁੰਦਾ ਸੀਗਾ, ਉਹ ਪਰਿਵਾਰ 'ਚ ਦੇਖਣ ਵਾਲੀਆਂ ਫਿਲਮਾਂ ਸੀਗੀਆਂ ਜਿਹੜੀ ਤੂੰ ਬਣਾਉਂਦਾ ਸੀ ਸ਼ਾਰਟ, ਜਾਂ ਤੇਰਾ ਭਾਨਾ ਭਗੌੜਾ ਕੀ ਕੁਛ ਕਰਦਾ ਹੁਣ, ਉਹ ਦੇਖਣ ਵਾਲੀਆਂ ਨੇ? ਉਹ ਕੀ ਸੇਧ ਦਿੰਦੀਆਂ ਨੇ ਜਵਾਕਾਂ ਨੂੰ? ਅਮਲੀ ਵਾਲੀਆਂ ਪੋਜ, ਅਮਲੀ ਵਾਲੇ ਜਿਹੜੇ ਤੁਸੀਂ ਕਰਦੇ ਹੋ, ਜਿਹੜੇ ਬਣਾਉਂਦੇ ਹੋ ਤੁਸੀਂ ਅਮਲੀਆਂ ਵਾਲੇ, ਅਮਲੀਆਂ ਵਾਲੇ ਵਾਂਗੂ ਬੋਲਦੇ ਹੋ, ਜਿੱਦਾਂ ਤੁਸੀਂ ਹੋਰ ਕੁਛ ਕਰਦੇ ਹੋ, ਕਦੇ ਫੀਮ ਕਦੇ ਭੁੱਕੀ ਦੀਆਂ ਗੱਲਾਂ ਕਰਦੇ ਹੋ, ਉਹ ਸੇਧ ਦਿੰਦੀਆਂ ਨੇ ਜਵਾਕਾਂ ਨੂੰ? ਮੈਨੂੰ ਦੱਸੀ ਓਏ। ਤੁਹਾਡੇ ਹਿਸਾਬ ਨਾਲ ਸਾਰੇ ਹੀ ਗਲਤ ਹੋ ਗਏ, ਤੁਸੀਂ ਉਹ ਸਹੀ ਹੋ ਗਏ ਬਸ, ਹਨਾ? ਕਮਾਲ ਆ ਯਾਰ। ਮੈਂ ਕਹਿੰਦਾ ਕਾਹਨੂੰ ਇਹ ਲੋਕਾਂ ਨੇ ਦੱਸ, ਮੈਂ ਹਰੇਕ ਨੂੰ ਕਹਿੰਦਾ ਨਾ ਛਿੱਤਰ ਮਾਰੋ ਇਹਨਾਂ ਦੇ, ਛਿੱਤਰ ਮਾਰੋ ਇਹਨਾਂ ਦੇ, ਛਿੱਤਰ ਮਾਰੋ ਐ। ਤੁਸੀਂ ਕਰ ਲਓ ਮੂੰਹ ਉਧਰ ਨੂੰ, ਕਰ ਮੂੰਹ ਉਧਰ ਨੂੰ, ਲੋਕਾਂ ਨੂੰ ਕਾਹਨੂੰ ਭੜਕਾਉਣਾ? ਅੱਗੇ ਤੇਰੇ ਪਿੱਛੇ ਭੜਕ ਕੇ ਉਹ ਮੁੰਡੇ ਵਿਚਾਰੇ ਦੋ ਅੰਦਰ ਬਹਿ ਗਏ ਨਾ ਜਾ ਕੇ, 7.5 8 ਲੱਖ ਰੁਪਏ 'ਚ ਕੈਨੇਡਾ ਜਾਂਦਾ ਜਾਂਦਾ ਜੇਲ੍ਹ 'ਚ ਚਲੇ ਗਿਆ ਮੁੰਡਾ ਉਹ ਤੇਰੇ ਪਿੱਛੇ ਲੱਗ ਕੇ। ਹੋ ਗਿਆ ਨਾ ਉਹਦੀ ਲਾਈਫ ਸਾਰੀ ਖਰਾਬ ਹੋ ਗਈ ਨਾ ਉਹਦੀ। ਹੁਣ ਕਰਾ ਜ਼ਮਾਨਤ ਉਹਦੀ, ਹੁਣ ਕਰ ਵਕੀਲ, ਕਰ ਜ਼ਮਾਨਤ ਕਰਾ ਉਹਦੀ। ਤੂੰ ਆਪਣੇ ਮਾੜੇ ਜਿਹੇ ਦੋ ਕੁ ਬਸ ਵਿਊਆਂ ਖਾਤਰ ਤੁਸੀਂ ਲੋਕਾਂ ਨੇ ਉਹਦੇ ਬੰਦੇ ਦੀ ਉਹ ਕਰਕੇ ਰੱਖਤੀ। ਕਰ ਲਾ ਹੁਣ ਆਪਣਾ ਵਕੀਲ ਦੇ, ਕਰ ਹੁਣ ਕਹਿ ਕੇ ਸਕਾਈ ਵਰਲਡ ਨੇ ਜੇ ਗਲਤ ਪਾਈ ਹੈ ਡੈਫਾਮੇਸ਼ਨ ਤੇ ਕਹਿ ਫਿਰ ਹੁਣ। ਪੁੱਤ ਤੇਤੋਂ ਇੱਕ ਇੱਕ ਜਵਾਬ ਲੈਣਾ ਹੈ ਤੂੰ ਹੁਣ। ਮੈਂ ਤਾਂ ਹੀ ਉੱਧਰ ਬਾਈ ਜੀ ਨੂੰ ਕਿਹਾ ਆਪਾਂ ਸਕਾਈ ਵਰਲਡ ਵਾਲਿਆਂ ਨੂੰ ਕਿ ਤੂੰ ਇੱਕ ਇੱਕ ਜਵਾਬ ਲੈਣਾ ਇੱਕ ਇੱਕ ਗੱਲ ਦਾ, ਜੋ ਇਹਨੇ ਝੂਠ ਬੋਲਿਆ ਵਾ ਲੋਕਾਂ 'ਚ, ਇੱਕ ਇੱਕ ਚੀਜ਼ ਦਾ ਜਵਾਬ ਲੈਣਗੇ ਤੇਤੋਂ ਅਗਲੇ। ਤੈਨੂੰ ਦੱਸਾਂਗੇ ਕੀ ਭਾਅ ਵੇਚਦੇ, ਤੈਨੂੰ ਸੱਚ ਝੂਠ ਹੀ ਦਿਖਾਉਣਾ ਹੁਣ ਇੱਥੇ ਕਿ ਸੱਚ ਕੀ ਹੁੰਦਾ ਤੇ ਝੂਠ ਕੀ ਹੁੰਦਾ। ਅੱਧੇ ਲੋਕਾਂ ਨੂੰ ਤਾਂ ਮੈਨੂੰ ਐਂ ਲੱਗਦਾ ਜਿਹੜੇ ਇਹਦੀ ਸਪੋਰਟ ਕਰਦੇ ਨੇ ਉਹਨਾਂ ਨੂੰ ਇਹੀ ਨਹੀਂ ਪਤਾ ਕਿ ਉਹ ਮੁੰਡਾ ਤੇ ਉਹਦੇ ਨਾਲ ਦਾ ਰਿਸ਼ਤੇਦਾਰ ਉਹ ਜੇਲ੍ਹ 'ਚ ਬੈਠੇ ਨੇ ਅੱਜ। ਇਹਨੇ ਵੀਡੀਓ ਕਰਤੀ ਡਿਲੀਟ ਜਿਹੜੀ ਸਕਾਈ ਵਰਲਡ ਵਾਲਿਆਂ ਦੇ ਖਿਲਾਫ ਪਾਈ ਸੀ, ਜਦੋਂ ਆਪਣੇ ਉਹਨਾਂ ਨੂੰ ਬਾਈ ਜੀ ਉਹਨਾਂ ਨੂੰ ਗਲਤ ਬੋਲਦਾ ਸੀ, ਗੁੱਗੂ ਗਿੱਲ ਬਾਈ ਜੀ ਉਹਨਾਂ ਨੂੰ, ਹੋਰ ਜਿਹੜੇ ਕਲਾਕਾਰ ਨੂੰ ਗਲਤ ਬੋਲਦਾ ਸੀ। ਇਹ ਵੀਡੀਓ ਡਿਲੀਟ ਕਰ ਗਿਆ ਉਹਨਾਂ ਮੁੰਡਿਆਂ ਦੀ। ਹੁਣ ਉਹ ਮੁੰਡੇ ਜੇਲ੍ਹ 'ਚ ਬੈਠੇ ਨੇ। 8 ਲੱਖ ਰੁਪਏ 'ਚ ਉਹ ਕੈਨੇਡਾ ਜਾ ਰਿਹਾ ਸੀ, ਦੇਖ ਲਓ, ਪੱਕਾ ਨਾਲੇ ਵੀਜ਼ੇ ਦੇ ਨਾਲ ਜਾ ਰਹੇ ਸੀ 8 ਲੱਖ 'ਚ। ਕਿੱਥੇ ਉਹ ਜੇਲ੍ਹ ਚਲੇ ਗਿਆ ਇਹਦੇ ਕਰਕੇ, ਕਿੱਥੇ ਉਹ ਇਹਦੇ ਪਿੱਛੇ ਲੱਗ ਕੇ ਜੇਲ੍ਹ ਚਲੇ ਗਿਆ। ਇਹ ਬਣਾਉਣਗੇ ਜ਼ਿੰਦਗੀਆਂ ਲੋਕਾਂ ਦੇ ਜਵਾਕਾਂ ਨੂੰ ਜੇਲ੍ਹ 'ਚ ਪਹੁੰਚਾ ਕੇ। ਜੈ ਜੇ ਆਪ ਨੇ ਉਂਝ ਹੀ ਬਣਾਉਣਗੇ ਇਹ ਜਵਾਕਾਂ ਨੂੰ। ਆਪ ਤਾਂ ਇਹ ਦੂਜੀ ਫੇਲ ਆ, ਆਪ ਤਾਂ ਇਹ ਦੂਜੀ ਫੇਲ ਆ, ਦੂਜੀ ਫੇਲ ਰੱਖਣਗੇ ਜਵਾਕਾਂ ਨੂੰ ਫਿਰ ਬਾਕੀਆਂ ਨੂੰ ਵੀ ਤਾਂ।
ਕਿਹੜੀ ਗੱਲ ਬਾਈ, ਮੈਂ ਤੈਨੂੰ ਦੱਸ ਦਿੰਦਾ ਵੀਰ, ਪੇਪਰ ਹਜੇ ਨਹੀਂ ਭਰੇ, ਇੱਕ ਡੇਟ ਇੱਕ ਦਿਨ ਪਿਆ ਹਜੇ, 14 ਤਰੀਕ, 14 ਤਰੀਕ ਪਈ ਆ ਹਜੇ, 14 ਤਰੀਕ ਪਈ ਆ, ਲੱਗ ਜੂ ਪਤਾ। ਸਾਡੇ ਕੋਲ ਤਾਂ ਕੱਲ ਤੱਕ ਦੀ ਰਿਪੋਰਟ ਹੈਗੀ ਆ ਕਿ ਭਾਈ ਸੰਦੀਪ ਸਿੰਘ ਸਣੀ ਲੜ ਰਹੇ ਨੇ election. ਸੰਦੀਪ ਸਿੰਘ ਸਣੀ ਦੀ ਤਾਂ ਬਾਈ ਤੁਸੀਂ ਗੱਲ ਕਰ ਰਹੇ ਹੋ, ਫਰੀਦਕੋਟ ਤੋਂ ਕਿਉਂ ਨਹੀਂ ਗੱਲ ਕਰ ਰਹੇ ਭਾਈ ਸਰਬਜੀਤ ਸਿੰਘ ਖਾਲਸਾ ਦੀ? ਇਹ ਵੀ ਦੱਸੋ। ਫੇਰ ਮਾਨ ਨੇ ਆਪਣਾ ਬੰਦਾ ਕਿਉਂ ਨਹੀਂ ਵਾਪਸ ਲਿਆ ਕੈਂਡੀਡੇਟ? ਦੱਸ ਦਿਓ ਮਾੜਾ ਜਿਹਾ, ਇਹ ਵੀ ਦੱਸ ਦਿਓ ਬਾਈ। ਬਾਈ ਮੈਨੂੰ ਲਿਸਟ ਲਿਆ ਦੇ ਬਾਈ, ਲੈ ਤੈਨੂੰ ਮੈਂ ਆਪਣੇ ਮੰਗਟ, ਮੈਨੂੰ ਲਿਸਟ ਲਿਆ ਦੇ ਬਾਈ, ਕਿੰਨੇ ਲੋਕਾਂ ਨੂੰ ਅੰਮ੍ਰਿਤ ਛਕਾਇਆ, ਲਿਆ ਬੰਦੇ ਸਾਹਮਣੇ। ਤੂੰ ਲੱਖਾਂ ਲੋਕਾਂ ਦੀ ਗੱਲ ਕਰਦਾ, ਮੈਂ ਕਹਿੰਦਾ ਤੂੰ 50,000 ਬੰਦਾ ਹੀ ਲਿਆ ਦੇ ਚੱਲ। ਤੂੰ ਕਿੰਨੇ ਲੱਖਾਂ ਦੀ ਗੱਲ ਕਰਦਾ, ਕਿੰਨੇ ਲੱਖਾਂ ਨੌਜਵਾਨਾਂ ਨੂੰ ਅੰਮ੍ਰਿਤ ਛਕਾਇਆ, ਮੈਂ ਤੈਨੂੰ 50,000 ਕਹਿੰਦਾ ਪਿਆ, ਲਿਆ 50,000 ਦੀ ਲਿਸਟ ਲਿਆ ਵਿਦ ਮੋਬਾਈਲ ਨੰਬਰ। ਮੈਂ ਤੈਨੂੰ ਓਪਨ ਕਹਿੰਦਾ ਚੱਲ, ਮੈਂ ਬੋਲਣਾ ਬੰਦ ਕਰ ਦੂੰ ਅੰਮ੍ਰਿਤਪਾਲ ਦੇ ਖਿਲਾਫ। ਲਿਆ 50,000 ਦੀ ਲਿਸਟ ਲਿਆ, ਠੀਕ ਨਹੀਂ? ਵਿਦ ਪ੍ਰੂਫ ਲੈ ਕੇ ਆਈ, ਵਿਦ ਪ੍ਰੂਫ। ਮੈਂ ਬੰਦੇ ਦੇ ਘਰੇ ਜਾ ਸੀ ਪਤਾ ਕਰੀਏ ਨਾ ਕਰੀਏ, ਉਹ ਸਾਡੀ ਜ਼ਿੰਮੇਵਾਰੀ ਆ। ਮੈਨੂੰ 50,000 ਤੂੰ ਕਹਿੰਦਾ ਪਿਆ ਨਾ ਕਿ ਭਾਈ ਅੰਮ੍ਰਿਤਪਾਲ ਜੀ ਨੇ ਪੰਜਾਬ ਦੇ ਕਿੰਨੇ ਲੱਖਾਂ ਨੌਜਵਾਨਾਂ ਨੂੰ ਅੰਮ੍ਰਿਤ ਛਕਾਇਆ, ਇਹ ਕੁਰਬਾਨੀ ਆ। ਮੈਂ ਤੈਨੂੰ ਓਪਨ ਕਹਿੰਦਾ ਪਿਆ ਮੰਗਟ, ਓਪਨ 50,000, ਲੱਖਾਂ ਨਹੀਂ ਮੈਂ ਕਹਿੰਦਾ, ਕਿੰਨੇ ਲੱਖਾਂ ਕਿਹਾ ਨਾ ਤੂੰ, ਮੈਂ ਤੈਨੂੰ ਸਿਰਫ 50,000 ਕਹਿੰਦਾ ਪਿਆ ਕਿ 50,000 ਦੀ ਲਿਸਟ ਲਿਆ ਦੇ ਮੈਨੂੰ ਜਿਹੜੇ ਉਹਨਾਂ ਨੇ ਮੁੰਡਿਆਂ ਨੂੰ ਛਕਾਇਆ ਹੋਵੇ। ਨੌਜਵਾਨਾਂ ਦੀ ਲੈ ਕੇ ਆਈ ਨਾਲੇ, ਤੂੰ ਨੌਜਵਾਨ ਲਿਖਿਆ ਨਾ ਲੱਖਾਂ ਨੌਜਵਾਨ, 50,000 ਨੌਜਵਾਨਾਂ ਦੀ ਲਿਸਟ ਲਿਆ ਦੇ ਮੈਨੂੰ with mobile number with photo ਕਿ ਜਿਹੜਾ ਅੰਮ੍ਰਿਤ ਛਕਾਇਆ ਉਹਨਾਂ ਦਾ ਲਿਆ। ਮੈਂ ਸੋਸ਼ਲ ਮੀਡੀਆ ਤੇ ਆਪਣੇ ਅੰਮ੍ਰਿਤਪਾਲ ਦੇ ਖਿਲਾਫ ਬੋਲਣਾ ਬੰਦ ਕਰ ਦੂੰ। ਲੈ ਲਿਆ ਲਿਸਟ 50,000 ਦੀ। ਉਹ ਗੱਲਾਂ ਕਰਦੇ ਹੋ ਤੁਸੀਂ ਲੱਖਾਂ ਦੀਆਂ, ਕੁਰਬਾਨੀ ਦੱਸਦੇ ਹੋ ਤੁਸੀਂ ਮੈਨੂੰ, ਆਹ ਕੁਰਬਾਨੀ ਆ ਉਹਦੀ। ਬਾਈ lakha sidhana punjab ਦੇ ਮੁੱਦੇ ਚੱਕਦਾ, ਮੈਂ ਕਿਹੜਾ ਕਹਿੰਦਾ ਨਹੀਂ, ਜੇ ਚੱਕਦਾ ਵੀ ਹੋਊਗਾ ਚੱਕਦੇ ਚੱਕੀ ਜਾਵੇ ਆਪਣੇ ਜੋ ਚੱਕਣਾ। ਫਿਰ ਜੇ ਦੇਖੋ ਹਰੇਕ ਬੰਦੇ ਨੂੰ ਹੱਕ ਆ ਚੋਣ ਲੜਨ ਦਾ, ਹਰੇਕ ਬੰਦੇ ਨੂੰ ਹੱਕ ਆ ਚੋਣ ਲੜਨ ਦਾ, ਤੁਸੀਂ ਨਹੀਂ ਕਿਸੇ ਨੂੰ ਰੋਕ ਸਕਦੇ, ਤੁਸੀਂ ਨਹੀਂ ਕਿਸੇ ਨੂੰ ਰੋਕ ਸਕਦੇ। ਮੈਨੂੰ ਦੱਸ ਦਿਓ ਐਮਪੀ ਬਣ ਕੇ simranjit singh mann ਨੇ ਕਿਹੜਾ ਪ੍ਰੋਜੈਕਟ ਲਿਆਂਦਾ ਸੰਗਰੂਰ ਵਾਸਤੇ, ਮੈਨੂੰ ਦੱਸ ਦਿਓ। ਦੱਸੋ ਜਿਹੜੇ ਬਾਕੀਆਂ ਨੇ ਨਹੀਂ ਕੁਛ ਕੀਤਾ, ਇਹਨੇ ਕਰਤਾ, ਮੈਨੂੰ ਦੱਸ ਦਿਓ। ਆ ਬਾਈ ਤੂੰ ਲਿਖ ਰਿਹਾ ਨਾ ਕਿ ਆਪਣੇ ਕਿ ਅਗਲਾ ਮਾਡਲਿੰਗ ਕਰਦਾ ਕਰਨ ਦੋ, ਫਿਰ ਐਂ ਕਰਮਜੀਤ ਅਨਮੋਲ ਵੀ ਆਪਣਾ ਕੰਮ ਕਰ ਰਿਹਾ ਤੇ ਉਹਨੂੰ ਕਰਨ ਦੋ, ਜਿਹੜੇ ਆਰਟਿਸਟ ਆਪਣਾ ਕੰਮ ਕਰਦੇ ਉਹਨਾਂ ਨੂੰ ਕਰਨ ਦੋ। ਇਹ ਤੁਹਾਡੇ ਭਾਨੇ ਦੀ ਉਹ ਵੀਡੀਓ ਚੱਲ ਰਹੀ ਹੈ ਕੱਲ ਦੀ, ਚੈੱਕ ਕਰ ਲਾ। ਬਾਈ ਜੀ ਕੋਈ ਗੱਲ ਨਹੀਂ, ਮੈਂ ਕਹਿੰਦਾ ਤੈਨੂੰ ਮੈਂ 50,000 ਦੀ ਲਿਸਟ ਮੰਗੀ ਆ ਬਾਈ, ਲਿਆ ਤੂੰ ਲਿਸਟ। ਤੂੰ ਲੱਖਾਂ ਨੌਜਵਾਨ ਕਿਹਾ ਵਾ, ਮੈਂ ਤੇਰੇ ਤੋਂ 50,000 ਦੀ ਲਿਸਟ ਮੰਗੀ ਆ। ਤੂੰ ਇੱਕ ਬੰਦਾ ਮੈਨੂੰ ਪਤਾ, ਉਹ ਮੈਨੂੰ ਪਤਾ ਜਿਹੜੀ ਤੂੰ ਕਹਿ ਰਿਹਾ, ਠੀਕ ਨਹੀਂ? ਮੈਂ ਤੇਰੇ ਤੋਂ 50,000 ਦੀ ਲਿਸਟ ਮੰਗੀ ਆ, 50,000 ਦੀ ਲਿਸਟ ਲਿਆ ਕੇ ਦੇ ਮੈਨੂੰ ਨੌਜਵਾਨਾਂ ਦੀ।
ਠੀਕ ਨਹੀਂ? ਲਿਆ 50,000 ਦੀ ਲਿਸਟ ਲਿਆ, with number, mobile number with photo. ਹੱਦ ਹੋ ਗਈ ਲੱਖਾਂ। ਬਾਈ ਹਰੇਕ ਹੀ ਬੰਦਾ ਕਹਿ ਦਿੰਦਾ ਮੈਂ ਲੱਖਾਂ। ਬਾਈ ਚੌਥੇ ਪੰਜਵੇਂ ਨੰਬਰ ਤੇ ਆਊ ਲੱਖਾਂ ਐਤਕੀ, ਪੰਜਵੇਂ ਨੰਬਰ ਤੇ। ਇਹ ਬੌਂਦਲੇ ਫਿਰਦੇ ਨੇ ਹੁਣ, ਇਹ ਹੁਣ ਬੌਂਦਲੇ ਫਿਰਦੇ ਨੇ। ਆ ਲੈ ਆ ਮੰਗੜ ਸਾਹਿਬ ਪੜ੍ਹ ਲਓ ਥੱਲੇ, 5000 ਹੀ ਲਿਆ ਦੋ। ਉਹ ਬਾਈ ਇਹਨਾਂ ਕੋਲ ਕੁਛ ਵੀ ਨਹੀਂ, ਗੱਲਾਂ ਹੀ ਨੇ ਬਸ, ਇਹਨਾਂ ਕੋਲ ਗੱਲਾਂ ਨੇ। ਜੇ ਲੱਖਾਂ ਨੌਜਵਾਨਾਂ ਨੂੰ ਅੰਮ੍ਰਿਤ ਛਕਾਇਆ ਹੁੰਦਾ ਨਾ, ਜੇ ਲੱਖਾਂ ਜਿਹੜੇ ਇਹ ਗੱਲ ਕਹਿ ਰਹੇ ਆ ਕਿ bhai amritpal singh ਜੀ ਨੇ ਲੱਖਾਂ ਨੌਜਵਾਨਾਂ ਨੂੰ ਅੰਮ੍ਰਿਤ ਛਕਾਇਆ, ਉਹ ਲੱਖਾਂ ਨੌਜਵਾਨ ਅੱਜ ਖੜੇ ਹੁੰਦੇ, ਅੱਜ ਖੜੇ ਹੁੰਦੇ, ਅੱਜ NSA ਨਾ ਲੱਗਣ ਦਿੰਦੇ ਜੇ ਲੱਖਾਂ ਉਹ ਨੌਜਵਾਨ ਹੁੰਦੇ ਤਾਂ। ਇਹ ਸਿਰਫ ਕਹਿਣ ਦੀਆਂ ਗੱਲਾਂ ਨੇ, ਠੀਕ ਨਹੀਂ? ਮੈਂ ਤਾਂ ਹੀ ਕਿਹਾ, ਮੈਂ ਕਿਹਾ ਲੱਖਾਂ ਛੱਡੋ, ਮੈਂ ਸਿਰਫ 50,000 ਕਹਿੰਦਾ ਕਿ 50,000 ਦੀ ਲਿਸਟ ਲਿਆਓ, ਲਿਆਓ। ਜਿਹੜਾ ਅੰਮ੍ਰਿਤਪਾਲ ਨੇ ਅੰਮ੍ਰਿਤ ਛਕਾਇਆ 50,000 ਨੌਜਵਾਨਾਂ ਨੂੰ ਲਿਆ ਲਿਸਟ। ਆ ਤੁਸੀਂ ਤਾਂ 5,000 ਹੀ ਕਹਿਤਾ ਬਾਈ, ਠੀਕ ਨਹੀਂ? ਲਿਆਓ ਲਿਸਟ ਹੁਣ। ਹੁਣ ਤੁਸੀਂ ਲਿਸਟ ਦੀ ਵਾਰੀ ਕਹਿੰਦੇ ਨਾ, ਲਿਸਟ ਦਾ ਇਹਦੀ ਲਿਸਟ ਥੋੜਾ ਹੁੰਦੀ, ਐਂ ਕਹਿ ਦੋਗੇ। ਫੇਰ ਦਿਖਾਓ ਬਾਈ, ਦਿਖਾਓ ਤਾਂ ਸਹੀ ਨਾ, ਕਿੱਥੇ ਨੇ ਉਹ ਲੱਖਾਂ? ਉਹ ਲੱਖਾਂ ਦਿਖ ਤਾਂ ਰਹੇ ਨਹੀਂ ਹੈਗੇ ਕਿਤੇ। ਮੈਨੂੰ ਦੱਸ ਦੋ, ਜੇ ਲੱਖਾਂ ਨੇ, ਲੱਖਾਂ ਨੇ, ਕਿੱਥੇ ਨੇ? ਦਿਖ ਤਾਂ ਰਹੇ ਨਹੀਂ ਉਹ। ਸੋ ਵੀਰ ਗੱਲਾਂ ਕਰਨੀ, ਗੱਲਾਂ ਉਹ ਗੱਲ ਉਹ ਕਰੋ ਜਿਹੜੀ ਤੱਥ ਹੋਵੇ, ਜਿਹਦਾ ਕੋਈ ਪ੍ਰੂਫ ਹੋਵੇ। ਬਾਈ ਫਿਰ ਮੈਨੂੰ ਇੱਕ ਗੱਲ ਦੱਸ, ਤੂੰ ਕਿਉਂ ਨਹੀਂ ਛਕਿਆ? ਜੇ ਲੱਖਾਂ ਦੇ ਵਿੱਚ ਤੂੰ ਕਿਉਂ ਨਹੀਂ ਛਕਿਆ? ਜੇ ਤੂੰ bhai amritpal singh ਨੇ ਕਿਹਾ ਤੂੰ ਬਹੁਤ ਆਪਣੇ ਉਹ ਕਰ ਰਿਹਾ ਵਾ, ਉਹਨਾਂ ਦਾ ਉਹ ਕਰ ਰਿਹਾ ਵਾ, ਤੇ ਤੁਸੀਂ ਕਿਉਂ ਨਹੀਂ ਛਕਿਆ ਫਿਰ ਉਹਨਾਂ ਦੇ ਕਹੇ ਤੇ? ਬਾਈ ਖੜੇ ਹੋ ਰਹੇ ਨੇ, ਹੋ ਰਹੇ ਨੇ ਖੜੇ ਉਹ ਸੰਗਰੂਰ ਤੋਂ ਹੋ ਰਹੇ ਨੇ ਖੜੇ।
ਆਪਣੇ ਮੰਗਟ ਵੀਰ ਦੱਸ, ਤੁਸੀਂ ਕਿਉਂ ਨਹੀਂ ਛਕਿਆ? ਲੱਖਾਂ ਦੇ ਵਿੱਚ ਤੁਸੀਂ ਕਿਉਂ ਨਹੀਂ ਆਏ? ਫਿਰ ਲੱਖਾਂ ਦੇ ਵਿੱਚ ਕਲਸੀ ਕਿਉਂ ਨਹੀਂ ਆਇਆ? ਮਾੜਾ ਜਿਹਾ ਇਸ ਚੀਜ਼ ਤੇ ਵੀ ਚਾਨਣਾ ਪਾ ਦਿਓ ਮਾੜਾ ਜਿਹਾ, ਠੀਕ ਹੈ? ਲੱਖਾਂ ਦੇ ਵਿੱਚ ਤੁਸੀਂ ਕਿਉਂ ਨਹੀਂ ਆਏ ਜਾਂ ਆਪਣੇ ਕਲਸੀ ਕਿਉਂ ਨਹੀਂ ਆਇਆ ਲੱਖਾਂ ਦੇ ਵਿੱਚ? ਠੀਕ ਨਹੀਂ ਹੈ? ਮੈਂ ਤਾਂ ਹੀ ਕਹਿੰਦਾ ਬਾਈ, ਸਭ ਨੂੰ ਸਭ ਪਤਾ, ਸਾਨੂੰ ਸਭ ਕੁਝ ਪਤਾ ਹਰੇਕ ਬੰਦੇ ਦਾ। ਬਾਈ ਮੇਰੀ ਗੱਲ ਸੁਣੋ, ਪਹਿਲਾਂ ਤਾਂ ਮੈਂ ਇੱਕ ਤੁਹਾਨੂੰ ਚੀਜ਼ ਪੁੱਛਦਾ ਬਾਈ, ਬੋਲੀ ਖਾਤਰ ਪਰਚੇ ਕਰਵਾਏ, ਉਸ ਤੋਂ ਵੀ ਵੱਧ ਪਰਚੇ ਜਿਹਨੇ ਕਰਵਾਏ ਨੇ ਪੰਜਾਬੀ ਮਾਂ ਬੋਲੀ ਲਈ, ਤੁਹਾਨੂੰ ਪਤਾ ਵਾ? ਉਸ ਤੋਂ ਵੀ ਵੱਧ ਜਿਹਨੇ ਪਰਚੇ ਕਰਾਏ ਆ, ਮੈਨੂੰ ਇਹ ਦੱਸੋ, ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ। ਲੱਖੇ ਦੇ ਇਕੱਲੇ ਨੇ ਨਹੀਂ, ਲੱਖੇ ਤੋਂ ਪਹਿਲਾਂ ਜਿਹੜੇ ਬੰਦੇ ਨੇ ਮੁੱਦਾ ਚੱਕਿਆ ਸੀ, ਲੱਖੇ ਨੂੰ ਇਹ ਪੁੱਛ ਲਿਓ ਕਿ ਕੌਣ ਸੀਗਾ ਉਹ ਬੰਦਾ। ਲੱਖਾ ਉਹਦੇ ਨਾਲ ਜਾ ਗਿਆ ਸੀਗਾ। ਪਹਿਲਾਂ ਉਹ ਬੰਦੇ ਨੂੰ ਇਹ ਫਿਰ ਮੈਂ ਦੱਸ ਦੂੰ, ਨਹੀਂ ਤਾਂ ਫਿਰ ਮੈਂ ਲਿਆ ਦੂੰ ਉਹ ਬੰਦਾ ਹੀ ਲਾਈਨ ਤੇ, ਇੱਥੇ ਲਿਆਉਂ, ਲਾਈਵ 'ਚ ਲਿਆਉਂਗਾ ਉਹ ਬੰਦਾ ਜਿਹਨੇ ਸਭ ਤੋਂ ਪਹਿਲਾਂ ਮੁੱਦਾ ਚੱਕਿਆ ਸੀ ਪੰਜਾਬੀ ਬੋਲੀ ਦਾ। ਲੱਖੇ ਨੇ ਜਾ ਕੇ ਸਿਰਫ ਸਾਥ ਦਿੱਤਾ ਸੀ, ਬਾਅਦ ਚੋਂ ਲੱਖਾ ਸਾਰਾ ਕ੍ਰੈਡਿਟ ਆਪਣੇ ਸਿਰ ਲੈ ਗਿਆ, ਠੀਕ ਨਹੀਂ? ਤੇ ਦੂਜੀ ਗੱਲ, ਇਹ ਗੱਲ ਨਾ ਲਿਖੋ ਕਿ ਲੱਖੇ ਕਰਕੇ ਕੱਲੀ ਪੰਜਾਬੀ ਮਾਂ ਬੋਲੀ ਬਚੀ ਹੋਈ ਹੈ, ਇਹ ਨਾ ਗੱਲ ਕਹੋ ਕਿ ਕਿਹੋ ਕਿਸੇ ਨੂੰ, ਠੀਕ ਨਹੀਂ? ਲੱਖੇ ਦਾ ਆਪਣਾ ਜਵਾਕ ਤਾਂ ਇੰਗਲਿਸ਼ ਮੀਡੀਅਮ ਚ ਪੜ੍ਹਦਾ ਵਾ, ਪ੍ਰਾਈਵੇਟ ਚ ਪੜ੍ਹਦਾ, ਤੁਹਾਨੂੰ ਪਤਾ? ਲੱਖੇ ਦਾ ਆਪਣਾ ਜਵਾਕ ਤਾਂ ਇੰਗਲਿਸ਼ ਮੀਡੀਅਮ ਚ ਪੜ੍ਹਦੇ ਆ, ਲੋਕਾਂ ਨੂੰ ਇਹ ਗੱਲਾਂ ਕਰਦਾ ਪੰਜਾਬੀ ਬੋਲੀ ਦੀਆਂ। ਆਪ ਮੰਨਿਆ ਨਾਲੇ ਆਪਣੀ ਇੰਟਰਵਿਊ ਚ ਕਿ ਹਾਂ ਮੇਰਾ ਮੁੰਡਾ ਇੰਗਲਿਸ਼ ਮੀਡੀਅਮ ਚ ਪੜ੍ਹਦਾ ਰਾਮਪੁਰੇ, ਆਪ ਮੰਨਿਆ ਵਾ ਨਾਲੇ। ਅੱਜ ਹਫ਼ਤਾ 10 ਦਿਨ ਪਹਿਲਾਂ ਦੀ ਇੰਟਰਵਿਊ ਆਈ ਹੋਈ ਆ ਕਿ ਹਾਂ ਮੇਰਾ ਮੁੰਡਾ ਪ੍ਰਾਈਵੇਟ ਚ ਪੜ੍ਹਦਾ। ਕਿਹੜੀ ਫਿਰ ਪੰਜਾਬੀ ਬੋਲੀ ਦੀਆਂ ਗੱਲਾਂ ਕਰਦੇ ਹੋ ਤੁਸੀਂ, ਮੈਨੂੰ ਦੱਸੋ ਬਾਈ। ਉਹ ਵੀ ਦੱਸ ਦਾਂਗੇ ਤੈਨੂੰ, ਲਿਆਵਾਂਗੇ ਅਸੀਂ ਲਾਈਵ 'ਚ ਲਿਆਵਾਂਗੇ, ਫਿਕਰ ਨਾ ਕਰ, ਠੀਕ ਨਹੀਂ? ਮਾੜਾ ਜਿਹਾ ਲੱਖੇ ਨੂੰ ਇਹ ਵੀ ਪੁੱਛ ਲਈ ਬਾਈ ਕਿ ਦਿੱਲੀ ਵਾਲਾ ਜਿਹੜਾ ਜੇ ਤੇ ਪਰਚਾ ਪੇਸ਼ ਉਹਦਾ ਕੀ ਬਣਿਆ, ਇਹ ਵੀ ਪੁੱਛ ਲਈ ਲੱਖੇ ਨੂੰ ਜਰਾ। ਜਿਹੜੇ ਤੂੰ ਪਰਚੇ ਦੀ ਗੱਲਾਂ ਕਰਦਾ, ਇੱਕ ਪਰਚਾ ਮੈਨੂੰ ਹੋਰ ਯਾਦ ਆ ਗਿਆ, ਜਿਹੜੇ ਪਰਚੇ ਦੇ ਵਿੱਚ ਲੱਖੇ ਦੀ ਜ਼ਮਾਨਤ ਮਨਜਿੰਦਰ ਸਿੰਘ ਸਿਰਸੇ ਨੇ ਕਰਾਈ ਸੀ, ਉਸ ਪਰਚੇ ਦਾ ਪੁੱਛ ਲਓ ਲੱਖੇ ਨੂੰ ਕੀ ਬਣਿਆ, ਬਸ, ਠੀਕ ਨਹੀਂ? ਉਹ ਪੁੱਛਿਓ ਜਰਾ, ਜਿਹੜੇ ਪਰਚੇ 'ਚ ਮਨਜਿੰਦਰ ਸਿੰਘ ਸਿਰਸੇ ਨੇ ਜ਼ਮਾਨਤ ਕਰਾਈ ਸੀ ਲੱਖੇ ਦੀ, ਉਹ ਪਰਚੇ ਦਾ ਕੀ ਬਣਿਆ ਲੱਖੇ ਦਾ, ਲੱਖੇ ਨੂੰ ਇਹ ਵੀ ਪੁੱਛ ਲਿਓ ਮਾੜਾ ਜਿਹਾ।
ਫਿਰ ਬਾਈ ਐਂ ਸਾਰਿਆਂ ਦੀ ਮਰਜ਼ੀ ਆ ਨਾ, ਆ ਗਈ ਨਾ ਮਰਜ਼ੀ। ਤੂੰ ਕਹਿ ਰਿਹਾ ਨਾ ਕਿ ਅਗਲੇ ਦੀ ਮਰਜ਼ੀ ਆ ਸਰਕਾਰੀ 'ਚ ਪੜਾਉਣਾ ਨਾ ਪੜਾਉਣਾ, ਅਗਲੇ ਦੀ ਮਰਜ਼ੀ ਆ। ਐਂ ਸਭ ਦੀ ਮਰਜ਼ੀ ਆ, ਜਿੱਥੋਂ ਮਰਜ਼ੀ ਕੋਈ ਖੜਾ ਹੋਵੇ election 'ਚ, ਜਿੱਥੋਂ ਮਰਜ਼ੀ ਕੋਈ ਆਪਣਾ ਜਵਾਕ ਜਿੱਥੇ ਜਿਹੜੇ ਮਰਜ਼ੀ ਸਕੂਲ 'ਚ ਪੜਾਵੇ, ਸਭ ਦੀ ਮਰਜ਼ੀ ਆ ਬਾਈ। ਐਂ ਸਭ ਦੀ ਮਰਜ਼ੀ ਆ, ਜਿੱਦਾਂ ਉਹਦੀ ਮਰਜ਼ੀ ਆ ਨਾ ਲੱਖੇ ਦੀ, ਇੱਕੜੇ ਸਭ ਦੀ ਮਰਜ਼ੀ ਆ। ਫਿਰ ਜਿਹੜੀ ਚੀਜ਼ ਤੂੰ ਲਿਖ ਰਿਹਾ ਵਾ, ਫਿਰ ਲੋਕਾਂ ਨੂੰ ਲੈਕਚਰ ਨਾ ਦਵੇ ਕਿ ਸਰਕਾਰੀ ਸਕੂਲ 'ਚ ਪੜਾਓ ਜੀ, ਆਹ ਕਰੋ ਜੀ, ਠੀਕ ਨਹੀਂ? ਉਹ ਚੀਜ਼ ਨਾ ਕਰੇ ਫਿਰ। ਸਭ ਦੀ ਉਹ ਮਰਜ਼ੀ ਆ, ਫਿਰ ਹਰੇਕ ਬੰਦੇ ਦੀ ਮਰਜ਼ੀ ਹੁੰਦੀ ਆ, ਕੋਈ ਨਹੀਂ ਕਿਸੇ ਦਾ ਗੁਲਾਮ ਹੁੰਦਾ, ਠੀਕ ਨਹੀਂ? ਜਿਹੜਾ ਮਰਜ਼ੀ ਜਿੱਥੋਂ ਮਰਜ਼ੀ ਚੋਣ ਲੜ ਸਕਦਾ ਵਾ। ਇਹ ਗੱਲਾਂ ਨਾ ਕਰੋ, ਫਿਰ ਸਭ ਦੀਆਂ ਆਪਣੀਆਂ ਮਰਜ਼ੀਆਂ ਹੁੰਦੀਆਂ ਨੇ, ਜਿਹੜੀ ਚੀਜ਼ ਤੁਸੀਂ ਲਿਖ ਰਹੇ ਹੋ, ਠੀਕ ਆ ਨਾ? ਬਾਕੀ ਜੇ ਮੈਂ ਤਾਂ ਕਹਿੰਦਾ ਭਾਈ ਆ ਜਵਾਬ ਜ਼ਰੂਰ ਦੇ ਦੇਵੇ ਲਾਈਵ ਹੋ ਕੇ ਭਾਈ, ਜਿਹੜੀਆਂ ਵੀਡੀਓ ਆਪਣੇ ਭਾਨੇ ਹੁਣੀ ਜਾਂ ਭਾਨਾ ਭਗੌੜਾ ਬਣਾਉਂਦਾ, ਉਹ ਕਿਹੜੀ ਸੇਧ ਦਿੰਦੀਆਂ ਨੇ, ਠੀਕ ਨਹੀਂ? ਲੋਕਾਂ ਤੋਂ ਤੁਸੀਂ ਨਚਾਰ ਭੰਡ ਦੱਸਦੇ ਹੋ, ਫਿਰ ਆਪ ਕੀ ਹੋ ਤੁਸੀਂ? ਤੁਸੀਂ ਆਪ ਵੀ ਤਾਂ ਭੰਡ ਤੇ ਨਚਾਰ ਹੀ ਹੋਏ ਨਾ, ਠੀਕ ਨਹੀਂ? ਤੂੰ ਮਾਡਲਿੰਗ ਕਰਕੇ ਕਿਹੜੀ ਸੇਧ ਦਿੰਦਾ ਜਵਾਕਾਂ ਨੂੰ, ਮੈਨੂੰ ਇਹ ਦੱਸ ਦੇ ਓਏ। ਜਿਹੜੀ ਤੁਸੀਂ ਦੂਜੇ ਆਰਟਿਸਟਾਂ ਨੂੰ ਗਲਤ ਕਹਿੰਦੇ ਹੋ, ਫਿਰ ਸਭ ਤੋਂ ਪਹਿਲਾਂ ਛਿੱਤਰ ਤੇਰੇ ਫਿਰਨਾ ਚਾਹੀਦਾ। ਮੈਂ ਕਹਿੰਦਾ ਤੂੰ ਬਾਕੀ ਆਰਟਿਸਟ ਦੇ ਛਿੱਤਰ ਫੇਰਨ ਦੀ ਗੱਲ ਕਰਦਾ, ਪਹਿਲਾਂ ਤੇਰੇ ਫਿਰ ਪਹਿਲਾਂ ਤੂੰ ਇਹ ਕਹਿ ਕਿ ਭਾਈ ਮੇਰੇ ਛਿੱਤਰ ਮਾਰੋ, ਮੈਂ ਵੀ ਇਹੀ ਕੰਮ ਕਰਦਾ ਮੈਂ ਨਚਾਰਾ ਤੇ ਭੰਡਾਂ ਵਾਲੇ। ਪਹਿਲਾਂ ਇਹ ਗੱਲ ਕਹਿ, ਪਹਿਲਾਂ ਆਪਣੇ ਆਪ ਤੋਂ ਛਿਤਰੌਲ ਪਰਵਾ ਆਪਣੇ ਤੇ, ਫੇਰ ਦੂਜੇ ਵੱਲ ਨੂੰ ਮੂੰਹ ਕਰੀ ਆਰਟਿਸਟਾਂ ਵੱਲ ਨੂੰ। ਜੇ ਆਰਟਿਸਟਾਂ ਦੇ ਜੇ ਭੰਡਾਂ ਦੇ ਤੂੰ ਕਹਿੰਦਾ ਨਾ ਛਿੱਤਰ ਛਿੱਤਰ ਮਾਰੋ ਇਹਨਾਂ ਦੇ, ਪਹਿਲਾਂ ਫਿਰ ਤੇਰੇ ਪੈਣੀ ਚਾਹੀਦੀ। ਤੂੰ ਵੀ ਇਹੀ ਕੰਮ ਕਰਦਾ, ਪਹਿਲਾਂ ਸ਼ੁਰੂਆਤ ਆਪਣੇ ਆਪ ਤੋਂ ਕਰਨੀ ਚਾਹੀਦੀ ਹੈ ਬੰਦੇ ਨੂੰ, ਬਾਅਦ ਚ ਬਾਹਰ ਸਫਾਈ ਕਰਨ ਤੋਂ ਪਹਿਲਾਂ। ਪਹਿਲਾਂ ਆਪਣੇ ਆਪ ਦੇ ਛਿੱਤਰ ਮਰਵਾ ਤੂੰ, ਫੇਰ ਭਾਨੇ ਭਗੌੜੇ ਦੇ ਮਰਵਾ ਕੇ ਭਾਈ ਤੂੰ ਵੀ ਅੱਗ ਲਚਾਰ ਵਾਲੇ ਕੰਮ ਕਰਦਾ, ਫੇਰ ਇੱਕ ਦੂਜੇ ਦੇ ਘਰ ਵੜੇ ਹੋ। ਪਹਿਲਾਂ ਆਪਣਾ ਘਰ ਸਾਫ਼ ਕਰ ਪਹਿਲਾਂ ਛਿੱਤਰਾਂ ਦੇ ਨਾਲ, ਫੇਰ ਦੇਖਦੇ ਆ ਤੇਰੀਆਂ ਲੱਤਾਂ ਭਾਰ ਝੱਲਦੀਆਂ ਸੱਚਾਈ ਦੇ ਉੱਪਰ ਕਿ ਨਹੀਂ, ਫਿਰ ਇਹੀ ਦੇਖਦੇ ਆ ਹੁਣ ਤੈਨੂੰ। ਦੂਜੇ ਨੂੰ ਤਾਂ ਕਹਿਣਾ ਬਹੁਤ ਸੌਖਾ, ਹਰੇਕ ਨੂੰ ਕਹਿ ਦੂਗਾ ਇਹਦੇ ਛਿੱਤਰ ਮਾਰੋ ਜੀ, ਇਹਦੇ ਮਾਰੋ। ਤੂੰ ਕਰਦਾ ਸੀ ਮੂੰਹ ਉਧਰ ਨੂੰ, ਕਰਦਾ ਕਿਉਂ ਨਹੀਂ ਫਿਰ? ਤੈਨੂੰ ਜਿੱਥੇ ਜਿੱਥੇ ਕਿਹਾ ਕਦੇ ਮੂੰਹ ਕੀਤਾ ਉਧਰ ਨੂੰ? ਤੈਨੂੰ ਕਿਹਾ ਸਕਾਈ ਬਾਟ ਵਾਲਿਆਂ ਤੇ ਕਰ ਮੂੰਹ, ਕਿੱਧਰ ਨੂੰ ਕਰਦਾ?